ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ। ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ।
ਪਿਛਲੀ ਵਾਰ ਸੋਲਾਂ ਸੀਟਾਂ ਕਾ ਸਤਾਈ ਚ ਪੱਚੀ ਦੀਆਂ ਪੱਚੀ ਆਉਣਗੀਆਂ। ਮਾਝਾ ਇਤਿਹਾਸ ਲਿਖਣ ਜਾ ਰਿਹਾ ਸਤਾਈ ਦੇ ਵਿੱਚ। ਹੁਣ ਹੀ ਨਗਰ ਨਿਗਮ ਦੀਆਂ ਇਲੈਕਸ਼ਨ ਆਉਣਗੀਆਂ। ਮਾਝੇ ਦੇ ਵਿੱਚ ਜਿੰਨੀਆਂ ਕਮੇਟੀਆਂ, ਨਗਰ ਪੰਚਾਇਤਾਂ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ, ਆਮ ਆਦਮੀ ਪਾਰਟੀ ਜਿੱਤੂ।
ਪਹਿਲਾਂ ਬਟਾਲਾ ਸੀ, ਬਟਾਲੇ ਵਾਲਿਆਂ ਨੇ ਆਸ਼ੀਰਵਾਦ ਦਿੱਤੀ, ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ ਨੇ, ਫਿਰ ਡਿਊਟੀ ਤੇ ਡਿਊਟੀ ਆ ਜੀ। ਮੈਂ ਰਿਣੀ ਆਪਣੇ ਇਸ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ।
ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਆਮ ਆਦਮੀ ਪਾਰਟੀ ਵੱਲੋਂ ਕਾਰਜਕਾਰੀ ਪ੍ਰਧਾਨ ਬਣਾਉਣ ਮਗਰੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਕਾਫਲਾ ਪੂਰਾ ਪੰਜਾਬ ਘੁੰਮਦਾ ਹੋਇਆ ਜਦੋਂ ਬਟਾਲਾ 'ਚ ਦਾਖਲ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਫੁੱਲਾਂ ਦੀ ਵਰਖਾ ਕਰਕੇ ਥਾਂ-ਥਾਂ ਤੇ ਸਵਾਗਤ ਕੀਤਾ। ਇਹ ਕਾਫਲਾ ਵੱਖ-ਵੱਖ ਸ਼ਹਿਰ ਦੇ ਇਲਾਕਿਆਂ 'ਚ ਹੁੰਦਾ ਹੋਇਆ ਬਟਾਲਾ ਦੇ ਨਹਿਰੂ ਗੇਟ ਵਿਖੇ ਸਮਾਪਤ ਹੋਇਆ। ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਨਾਲ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਮੌਜੂਦ ਰਹੇ। ਗੱਲਬਾਤ ਦੌਰਾਨ ਕਲਸੀ ਨੇ ਕਿਹਾ ਕਿ ਜੋ ਮਾਨ ਸਤਿਕਾਰ ਪਾਰਟੀ ਵੱਲੋਂ ਦਿੱਤਾ ਗਿਆ, ਉਸ ਨੂੰ ਪੂਰੀ ਤਰ੍ਹਾਂ ਨਾਲ ਬਹਾਲ ਰੱਖਣਗੇ ਔਰ ਧੰਨਵਾਦ ਕਰਦੇ ਨੇ ਪਾਰਟੀ ਦਾ ਜਿਨ੍ਹਾਂ ਨੇ ਇੰਨਾ ਮਾਣ ਦਿੱਤਾ। ਨਾਲ ਹੀ ਉਹਨਾਂ ਕਿਹਾ ਕਿ ਬਟਾਲਾ ਸ਼ਹਿਰ ਮੇਰਾ ਆਪਣਾ ਪਰਿਵਾਰ ਹੈ, ਪਹਿਲਾਂ ਮੈਂ ਬਟਾਲੇ ਦੇ ਕੰਮ ਕਰਦਾ ਸਾਂ, ਹੁਣ ਪੂਰੇ ਪੰਜਾਬ ਦੇ ਕਰਾਂਗਾ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ, ਦੋ ਹਜ਼ਾਰ ਸਤਾਈ ਵਿੱਚ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਜਿੱਤਾਂਗੇ ਅਤੇ ਨਾਲ ਹੀ ਜੋ ਨਗਰ ਨਿਗਮ ਦੀਆਂ ਚੋਣਾਂ ਪੰਜਾਬ 'ਚ ਆਈਆਂ ਨੇ, ਉਹ ਵੀ ਸਾਰੀਆਂ ਜਿੱਤਾਂਗੇ ਤੇ ਹਰ ਨਗਰ ਨਿਗਮ 'ਚ ਆਮ ਆਦਮੀ ਪਾਰਟੀ ਦਾ ਮੇਅਰ ਹੈ।
ਆ ਲੈ।
ਚਾਚਾ ਠੀਕ ਆ?
ਐਮਐਲਏ ਸਾਹਿਬ,
ਆ ਚਾਚਾ।
ਮਾਝੇ ਤੇ ਜਰਨੈਲਾਂ ਦੀ ਗਿਣਤੀ ਹੋਣ ਲੱਗ ਪਈ, ਕੀ ਕਹੋਗੇ ਪਹਿਲਾਂ ਤੇ ਇਸ ਅਹੁਦੇਦਾਰੀ ਬਾਰੇ?
ਮੈਂ ਆਪਣੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ। ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ।
ਜਿੱਡੀ ਵੱਡੀ ਪਾਵਰ ਤੁਹਾਨੂੰ ਮਿਲੀ ਹੈ, ਐਡੀ ਪਾਵਰ ਅੱਜ ਤੱਕ ਜ਼ਿਲ੍ਹੇ ਗੁਰਦਾਸਪੁਰ 'ਚ ਨਹੀਂ ਆਈ।
ਸੋ ਮੈਂ ਰਿਣੀ ਹਾਂ ਜੀ, ਮੇਰੇ ਇਸ ਮੇਰੇ ਨਿਮਾਣੇ ਤੇ ਪਾਰਟੀ ਨੇ ਇੰਨਾ ਇੰਨਾ ਵਿਸ਼ਵਾਸ ਕੀਤਾ। ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਪੂਰਾ ਪੰਜਾਬ ਫਿਰ ਲਿਆ, ਕਿੰਨਾ ਕੁ ਮਾਣ, ਕਿੰਨਾ ਕੁ ਸਤਿਕਾਰ ਮਿਲਿਆ ਲੋਕਾਂ ਦਾ?
ਪਹਿਲਾਂ ਬਟਾਲਾ ਸੀ, ਬਟਾਲੇ ਵਾਲਿਆਂ ਨੇ ਆਸ਼ੀਰਵਾਦ ਦਿੱਤੀ, ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ ਨੇ, ਫਿਰ ਡਿਊਟੀ ਤੇ ਡਿਊਟੀ ਆ ਜੀ। ਮੈਂ ਰਿਣੀ ਆਪਣੇ ਇਸ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਅੱਖਾਂ ਵਿੱਚ।
ਪਹਿਲੀ ਵਾਰੀ ਦੇਖਿਆ ਗਿਆ ਕਿ ਐਡਾ ਵੱਡਾ ਰੋਡ ਸ਼ੋਅ ਔਰ ਲੋਕਾਂ ਦੀ ਗਿਣਤੀ ਜਿਉਂ-ਜਿਉਂ ਵੱਧ ਰਹੀ ਹੋ ਵੱਧਦੀ ਜਾ ਰਹੀ ਹੈ।
ਪਰਿਵਾਰ ਆ ਜੀ, ਇਹ ਸਾਡਾ ਪਰਿਵਾਰ ਹੈ, ਉਹ ਸੱਚੇ ਪਾਤਸ਼ਾਹ ਦਾ, ਉਹ ਪ੍ਰਭੂ ਦਾ ਓਟ ਆਸਰਾ ਜੀ। ਸੋ ਰਿਣੀ ਆ, ਉਹਦੇ ਤੋਂ ਬਿਨਾਂ ਤੇ ਜਨਤਾ ਤੋਂ ਬਿਨਾਂ ਅਸੀਂ ਕਿਸੇ ਕੰਮ ਜੋਗੇ ਨਹੀਂ।
ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ, ਮਾਝੇ ਦੇ ਵਿੱਚ ਜ਼ਿੰਮੇਵਾਰੀਆਂ ਵੱਧਦੀਆਂ ਜਾ ਰਹੀਆਂ?
ਪਿਛਲੀ ਵਾਰ ਸੋਲਾਂ ਸੀਟਾਂ ਕਾ ਸਤਾਈ ਚ ਪੱਚੀ ਦੀਆਂ ਪੱਚੀ ਆਉਣਗੀਆਂ। ਮਾਝਾ ਇਤਿਹਾਸ ਲਿਖਣ ਜਾ ਰਿਹਾ ਸਤਾਈ ਦੇ ਵਿੱਚ। ਹੁਣ ਇਹ ਨਗਰ ਨਿਗਮ ਦੀਆਂ ਇਲੈਕਸ਼ਨ ਆਉਣਗੀਆਂ। ਮਾਝੇ ਦੇ ਵਿੱਚ ਜਿੰਨੀਆਂ ਕਮੇਟੀਆਂ, ਨਗਰ ਪੰਚਾਇਤਾਂ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣੂਗਾ, ਆਮ ਆਦਮੀ ਪਾਰਟੀ ਜਿੱਤੂਗੀ।
ਚੱਲਦੀ ਨੇ।